ਤੁਹਾਡਾ ਵੀ ਜਨਮ ਸਰਟੀਫਿਕੇਟ ਨਹੀਂ ਬਣਿਆ? ਕੀ ਬਣਿਆ ਹੈ ਉਸ ਵਿੱਚ ਤੁਹਾਡਾ ਨਾਮ ਗਲਤ ਹੈ, ਤੁਹਾਡੇ ਮਾਤਾ ਦਾ ਨਾਮ ਗਲਤ ਹੈ, ਪਿਤਾ ਦਾ ਨਾਮ ਗਲਤ ਹੈ, ਤਾਂ NOC ਕਿਵੇਂ ਅਪਲਾਈ ਕਰਨੀ ਹੈ? ਤਾਂ ਦੋਸਤੋ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ। ਅੱਜ ਦੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਸਰਟੀਫਿਕੇਟ ਨੂੰ ਕਿਵੇਂ ਅਪਲਾਈ ਕਰਨਾ ਹੈ, ਤੁਸੀਂ ਆਪਣਾ ਜਨਮ ਸਰਟੀਫਿਕੇਟ ਘਰ ਬੈਠੇ ਕਿਵੇਂ ਭਰ ਸਕਦੇ ਹੋ ਫਾਰਮ ਔਰ ਉਸ ਨੂੰ ਅਪਲਾਈ ਕਰ ਸਕਦੇ ਹੋ, NOC ਪ੍ਰਾਪਤ ਕਰ ਸਕਦੇ ਹੋ। ਤਾਂ ਦੋਸਤੋ, NOC ਦੀ ਗੱਲ ਕਰੀਏ ਤਾਂ NOC ਦੋ ਤਰ੍ਹਾਂ ਦੀ ਹੁੰਦੀ ਹੈ, ਜੋ ਤੁਹਾਨੂੰ ਤੁਹਾਡੇ ਇੱਕ ਦਾਦਕਿਆਂ ਵੱਲੋਂ ਔਰ ਇੱਕ ਨਾਨਕਿਆਂ ਵੱਲੋਂ, ਦੋਨਾਂ ਸਾਈਡ ਤੋਂ ਕਟਾਉਣੀ ਪੈਂਦੀ ਹੈ, ਤਾਂ ਫੇਰ ਹੀ ਤੁਸੀਂ ਜਿਹੜਾ ਆਪਣੇ ਜਨਮ ਸਰਟੀਫਿਕੇਟ ਦੇ ਲਈ ਅਪਲਾਈ ਕਰ ਸਕਦੇ ਹੋ। ਤਾਂ ਇਹ ਜਿਹੜੇ ਦੋਸਤੋ ਫਾਈਲ ਹੁੰਦੀ ਹੈ ਲੇਟ ਅੰਤਰਾਜ ਦੀ ਫਾਈਲ, ਜਾਂ ਇਹਨੂੰ ਲੇਟ ਐਂਟਰੀ ਵੀ ਬੋਲਿਆ ਜਾਂਦਾ ਹੈ। ਤਾਂ ਇਹ ਐਪਲੀਕੇਸ਼ਨ ਜਿਹੜੀ ਤੁਹਾਨੂੰ ਬਣਾ ਕੇ ਫਾਈਲ ਜਮ੍ਹਾਂ ਕਰਨੀ ਪੈਂਦੀ ਹੈ, ਤਾਂ ਫਿਰ ਹੀ ਤੁਹਾਡਾ ਜਨਮ ਸਰਟੀਫਿਕੇਟ ਬਣਦਾ ਹੈ। ਤਾਂ ਦੋਸਤੋ, ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਆਪਾਂ NOC ਦੇ ਲਈ ਕਿਵੇਂ ਅਪਲਾਈ ਕਰਨਾ ਹੈ। ਤਾਂ NOC ਦਾ ਫਾਰਮ ਭਰਨਾ ਦੱਸਾਂਗੇ ਵੀ ਕਿਵੇਂ ਫਾਰਮ ਤੁਸੀਂ ਭਰਨਾ, Step By Step ਸਾਰੀ ਜਾਣਕਾਰੀ ਦਿਆਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਬੁੱਟਰ DC cafe channel ਤੇ ਸਾਰੇ ਦੋਸਤਾਂ ਦਾ ਮੋਸਟ welcome. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜੇ ਦੋਸਤ ਚੈਨਲ ਤੇ ਨਵੇਂ ਆਏ ਹਨ ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਜਲਦੀ ਤੋਂ ਜਲਦੀ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਿਓ, ਤਾਂ ਜੋ ਜਦੋਂ ਵੀ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਵੇ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਕਿ NOC ਦਾ ਫਾਰਮ ਆਪਾਂ ਕਿਵੇਂ ਭਰਨਾ ਹੈ। ਹਾਂਜੀ ਦੋਸਤੋ, ਇਹ ਹੈ ਜੀ NOC the form, insurance of birth certificate availability certificate. ਸੋ ਦੋਸਤੋ, ਇਸ ਫਾਰਮ ਨੂੰ ਤੁਸੀਂ ਡਾਊਨਲੋਡ ਕਰ ਲੈਣਾ ਹੈ ਜਾਂ ਤੁਸੀਂ ਇਹ PDF ਮੇਰੇ ਤੋਂ ਪ੍ਰਾਪਤ ਕਰ ਸਕਦੇ ਹੋ। ਸੋ ਇਹ ਫਾਰਮ ਤੁਸੀਂ ਬੱਚਾ ਜੇਕਰ 18 ਸਾਲ ਤੋਂ ਪਲੱਸ ਹੈ ਤਾਂ ਬੱਚਾ ਖੁਦ ਵੱਲੋਂ ਅਪਲਾਈ ਕਰ ਸਕਦਾ ਹੈ, ਜੇਕਰ ਨਹੀਂ ਤਾਂ ਇਹ ਫਾਰਮ ਉਸਦੇ ਪਿਤਾ ਵੱਲੋਂ ਅਪਲਾਈ ਹੋਵੇਗਾ। ਤਾਂ ਆਪਾਂ ਕਿਵੇਂ ਫਾਰਮ ਨੂੰ ਭਰਨਾ ਹੈ ਤਾਂ ਆਪਾਂ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਨੇਮ। ਸੋ ਇੱਥੇ ਜੇਕਰ ਬੱਚਾ 18 ਸਾਲ ਤੋਂ ਪਲੱਸ ਆ ਤਾਂ ਉਹ ਆਪਣਾ ਨਾਮ ਲਿਖੇਗਾ, ਨਹੀਂ ਤਾਂ ਉਸਦੇ ਪਿਤਾ ਦਾ ਨਾਮ ਆਵੇਗਾ। ਉਸ ਤੋਂ ਬਾਅਦ ਉਸਦੇ ਪਿਤਾ ਦੇ ਪਿਤਾ ਦਾ ਨਾਂ, ਮੰਨ ਲਓ ਬੱਚੇ ਦੇ ਦਾਦੇ ਦਾ ਨਾਂ, ਠੀਕ ਹੈ ਜੀ। ਉਸ ਤੋਂ ਬਾਅਦ ਬੱਚੇ ਦੀ ਦਾਦੀ ਦਾ ਨਾਂ, ਠੀਕ ਹੈ। ਇਸ ਤਰ੍ਹਾਂ ਕਰਕੇ ਤੁਸੀਂ ਇਹ ਜਿਹੜਾ ਬੱਚੇ ਦੇ ਪਿਤਾ ਵੱਲੋਂ ਇਹ ਫਾਰਮ ਭਰਨਾ ਹੈ, ਜਿਸ ਦੇ ਵਿੱਚ, ਠੀਕ ਆ, ਪਹਿਲਾਂ name, father name, mother name, date of birth, ਉਸ ਤੋਂ ਬਾਅਦ ਜੈਂਡਰ, ਮੈਰਿਡ, ਅਨਮੈਰਿਡ, ਠੀਕ ਹੈ ਜੀ। ਇਹ ਜਿਹੜਾ ਫਾਰਮ ਹੈ ਇਹ ਭਰਿਆ ਗਿਆ ਜੀ, ਬੱਚਾ ਖੁਦ 18 ਸਾਲ ਪਲੱਸ ਦਾ ਹੈ, ਉਹਦੇ ਵੱਲੋਂ ਭਰਿਆ ਗਿਆ, ਤਾਂ ਕਰਕੇ ਇੱਥੇ ਬੱਚੇ ਦਾ ਆਪਾਂ ਬਾਇਓਡਾਟਾ ਪਾਇਆ। ਜੇਕਰ ਉਸਦੇ ਪਿਤਾ ਵੱਲੋਂ ਫਿਲ ਕੀਤਾ ਜਾਂਦਾ ਹੈ ਤਾਂ ਇੱਥੇ ਬੱਚੇ ਦੇ ਪਿਤਾ ਦਾ ਡਾਟਾ ਆਵੇਗਾ। ਤਾਂ ਇੱਥੇ ਤੁਸੀਂ ਆਪਣਾ ਸਾਰਾ ਐਡਰੈਸ ਫਿਲ ਕਰ ਦੇਣਾ ਹੈ ਜੀ। ਕੰਟੈਕਟ ਨੰਬਰ ਤੁਸੀਂ ਰੂਰਲ ਏਰੀਏ ਤੋਂ, ਅਰਬਨ ਏਰੀਏ ਦੇ ਹੋ, ਠੀਕ ਹੈ ਜੀ, ਉਹ ਤੁਸੀਂ ਫਿਲ ਕਰ ਦੇਣਾ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਪੱਕਾ ਐਡਰੈਸ ਫਿਲ ਕਰਨਾ ਹੈ ਜੀ। ਐਡਰੈਸ ਫਿਲ ਕਰਨ ਤੋਂ ਬਾਅਦ ਤੁਸੀਂ ਥੱਲੇ, ਠੀਕ ਹੈ ਜੀ, ਸੇਮ ਇਸ ਨੂੰ ਕਰ ਦੇਣਾ ਹੈ, ਕਿਉਂਕਿ ਤੁਸੀਂ ਸੇਮ ਐਡਰੈਸ ਤੇ ਰਹਿੰਦੇ ਹੋ ਤਾਂ ਸੇਮ ਕਰ ਦਿਓ, ਜੇ ਕਿਤੇ ਹੋਰ ਰਹਿੰਦੇ ਹੋ ਤਾਂ ਉਹ ਐਡਰੈਸ ਤੁਸੀਂ ਲਿਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਬਿਨੈਕਾਰ ਦਾ ਵੇਰਵਾ। ਹੁਣ ਇੱਥੇ ਦੇਖੋ ਆਪਾਂ ਸੈਲਫ ਲਿਖਿਆ ਹੈ ਕਿਉਂਕਿ ਬੱਚਾ ਖੁਦ ਅਪਲਾਈ ਕਰ ਰਿਹਾ, ਤਾਂ ਬੱਚਾ 18 ਸਾਲ ਤੋਂ ਪਲੱਸ ਹੈ, ਖੁਦ ਅਪਲਾਈ ਕਰ ਰਿਹਾ। ਜੇਕਰ ਤੁਹਾਡੇ ਪਿਤਾ ਵੱਲੋਂ ਹੁੰਦਾ ਤਾਂ ਇੱਥੇ ਤੁਸੀਂ ਲਿਖਣਾ ਸੀ ਪਿਤਾ।
ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਇੱਥੇ ਫਿਰ ਬੱਚੇ ਦਾ ਡਾਟਾ ਜਿਹੜਾ ਆ ਜਾਣਾ, ਠੀਕ ਹੈ ਜੀ। ਬੱਚੇ ਦਾ ਡਾਟਾ ਆ ਜਾਊਗਾ ਇੱਥੇ ਸਾਰਾ, ਬੱਚੇ ਦਾ ਨਾਮ, ਉਹਦੇ ਪਿਤਾ ਦਾ ਨਾਮ, ਮਾਤਾ ਦਾ ਨਾਮ, ਠੀਕ ਹੈ ਜੀ, ਉਹਦਾ ਐਡਰੈਸ, ਤਾਂ ਇਹ ਤੁਸੀਂ ਇੱਥੇ ਟਾਈਪ ਕਰ ਦੇਣਾ। ਉਸ ਤੋਂ ਬਾਅਦ ਦੋਸਤੋ, ਜੋ ਤੁਸੀਂ ਆਪਣੇ ਸਰਟੀਫਿਕੇਟ ਦੇ ਵਿੱਚ ਨਾਮ ਲਿਖਵਾਉਣੇ ਨੇ, ਠੀਕ ਹੈ ਜੀ, ਉਹ ਤੁਸੀਂ ਆਪਣਾ ਇੱਥੇ ਲਿਖ ਦੇਣੇ ਅੰਗਰੇਜ਼ੀ ਦੇ ਵਿੱਚ ਵੀ ਔਰ ਪੰਜਾਬੀ ਦੇ ਵਿੱਚ ਵੀ, ਠੀਕ ਹੈ ਜੀ। ਇਹਦੇ ਵਿੱਚ ਲਾਭਪਾਤਰੀ ਯਾਨੀ ਕਿ ਬੱਚੇ ਦਾ ਨਾਮ, ਜਿਹਦਾ ਤੁਸੀਂ ਸਰਟੀਫਿਕੇਟ ਬਣਾਉਣਾ ਹੈ, ਜਨਮ ਸਰਟੀਫਿਕੇਟ, ਉਹਦਾ ਨਾਮ ਆਵੇਗਾ। ਲਾਭਪਾਤਰੀ ਉਹ ਹੁੰਦਾ ਜੀ ਜਿਹਦੇ ਲਈ ਆਪਾਂ ਸਰਟੀਫਿਕੇਟ ਬਣਾ ਰਹੇ ਹਾਂ। ਤਾਂ ਦੋਸਤੋ, ਇੱਥੇ ਤੁਸੀਂ ਜਿਹੜਾ ਕਿ ਆਪਣਾ ਨਾਮ ਭਰ ਦੇਣੇ ਨੇ, ਠੀਕ ਹੈ ਜੀ। ਲਾਭਪਾਤਰੀ ਦੇ ਪਿਤਾ ਦਾ ਨਾਮ, ਉਸ ਤੋਂ ਬਾਅਦ ਮਾਤਾ ਦਾ ਨਾਮ, ਠੀਕ ਹੈ ਜੀ, ਉਸ ਤੋਂ ਬਾਅਦ ਉਹਦੇ ਦਾਦੇ ਦਾ ਨਾਮ, ਇਸ ਤਰ੍ਹਾਂ ਕਰਕੇ ਤੁਸੀਂ ਇਹ ਸਾਰਾ ਇੱਥੇ ਫਿਲ ਕਰ ਦੇਣਾ ਹੈ ਔਰ ਇੱਥੇ ਤੁਸੀਂ ਆਪਣਾ ਜੈਂਡਰ ਸਿਲੈਕਟ ਕਰ ਦੇਣਾ ਹੈ। ਸੋ ਉਸ ਤੋਂ ਬਾਅਦ ਦੋਸਤੋ, ਤੁਸੀਂ ਜਨਮ ਮਿਤੀ ਪਾਉਣੀ ਹੈ, ਜੋ ਜਨਮ ਮਿਤੀ ਤੁਸੀਂ ਆਪਣੀ ਦਰਜ ਕਰਵਾਉਣਾ ਚਾਹੁੰਦੇ ਹੋ, ਜਿਸ 'ਤੇ ਤੁਸੀਂ NOC ਪ੍ਰਾਪਤ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਐਡਰੈਸ ਲਿਖੋਗੇ, ਜਨਮ ਸਮੇਂ ਮਾਤਾ ਪਿਤਾ ਦਾ ਪਤਾ। ਸੋ ਇਹ ਤੁਸੀਂ ਐਡਰੈਸ ਇੱਥੇ ਲਿਖ ਦੇਣਾ ਜੀ, ਜਦੋਂ ਤੁਹਾਡਾ ਜਨਮ ਹੋਇਆ ਉਦੋਂ ਤੁਹਾਡੇ ਮਾਤਾ ਪਿਤਾ ਕਿੱਥੇ ਰਹਿੰਦੇ ਸੀ, ਕਿਉਂਕਿ NOC ਉੱਥੋਂ ਦੀ ਬਣਦੀ ਹੈ। ਸੋ ਜੇਕਰ ਤੁਸੀਂ ਹੁਣ ਜਿੱਥੇ ਰਹਿ ਰਹੇ ਹੋ, ਤੁਸੀਂ ਉੱਥੋਂ ਦਾ ਵੀ ਫਿਲ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਤੁਸੀਂ ਦੋਸਤੋ ਥੱਲੇ ਆਪਣਾ ਸੰਸਥਾ ਜਾਂ ਜਨਮ ਦਾ ਪਤਾ। ਸੋ ਹੁਣ ਤੁਸੀਂ ਮੰਨ ਲਓ ਪਿੰਡ ਦੇ ਵਿੱਚ ਰਹਿ ਰਹੇ ਹੋ, ਤੁਹਾਡਾ ਕਿਤੇ ਇਤਰਾਜ਼ ਦਰਜ ਨਹੀਂ ਹੋਇਆ, ਤਾਂ ਤੁਸੀਂ ਪਿੰਡ ਦਾ ਨਾਮ ਲਿਖ ਦਿਓਗੇ ਔਰ ਜੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ ਤਾਂ ਸ਼ਹਿਰ ਦਾ ਨਾਮ ਲਿਖ ਦਿਓਗੇ। ਤਾਂ ਤੁਸੀਂ ਦੋਸਤੋ ਅਗਲੇ ਪੇਜ ਤੇ ਆ ਜਾਓਗੇ। ਇੱਥੇ ਤੁਸੀਂ ਆਪਣਾ ਜਿਹੜਾ ਈਅਰ ਸਿਲੈਕਟ ਕਰਨਾ ਹੈ। ਮੰਨ ਲਓ ਤੁਹਾਡਾ ਜਨਮ ਹੋਇਆ ਜੀ 2005 ਦੇ ਵਿੱਚ, ਤਾਂ ਤੁਸੀਂ 1 ਸਾਲ ਪਹਿਲਾਂ ਦਾ ਔਰ 1 ਸਾਲ ਪਿੱਛੋਂ ਦਾ ਜਿਹੜਾ ਇੱਥੇ ਡਾਟਾ ਦਰਜ ਕਰਨਾ ਹੈ ਕਿ ਸਾਨੂੰ 2004 ਤੋਂ ਲੈ ਕੇ 2006 ਦੇ ਵਿਚਕਾਰ ਦਾ ਡਾਟਾ ਸਾਨੂੰ ਦੱਸਿਆ ਜਾਵੇ ਕਿ ਸਾਡਾ ਜਿਹੜਾ ਡਾਟਾ ਉਹ ਦਰਜ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ। ਜੇਕਰ ਨਹੀਂ ਕੀਤਾ ਹੋਇਆ ਤਾਂ ਤੁਹਾਨੂੰ NOC ਮਿਲ ਜੇਗੀ, ਜੇਕਰ ਡਾਟਾ ਦਰਜ ਹੋਇਆ ਤਾਂ ਤੁਹਾਡਾ ਜਿਹੜਾ ਸਰਟੀਫਿਕੇਟ ਦਾ ਨੰਬਰ ਤੁਹਾਨੂੰ ਮਿਲ ਜੇਗਾ, ਤੁਸੀਂ ਆਪਣਾ ਸਰਟੀਫਿਕੇਟ ਡਾਊਨਲੋਡ ਕਰਵਾ ਸਕਦੇ ਹੋ। ਕਈ ਵਾਰੀ ਆਪਾਂ ਸਰਟੀਫਿਕੇਟ ਬਣਵਾਇਆ ਹੁੰਦਾ ਪਰ ਆਪਣੇ ਕੋਲੇ ਨਹੀਂ ਹੁੰਦਾ, ਆਪਾਂ ਨੂੰ ਪਤਾ ਨਹੀਂ ਹੁੰਦਾ। ਜੇਕਰ ਆਪਣਾ ਡਾਟਾ ਦਰਜ ਹੋਇਆ ਤਾਂ ਆਪਾਂ ਨੂੰ ਜਿਹੜਾ ਸਰਟੀਫਿਕੇਟ ਛੇਤੀ ਮਿਲ ਜਾਵੇਗਾ। ਸੋ ਦੋਸਤੋ, ਉਸ ਤੋਂ ਬਾਅਦ ਤੁਸੀਂ ਇਸ ਫਾਰਮ ਤੋਂ ਅੱਗੇ ਚੱਲਣਾ ਹੈ। ਇੱਥੇ ਤੁਸੀਂ ਆਪਣੇ ਸਿਗਨੇਚਰ ਵਗੈਰਾ ਕਰ ਲੈਣੇ ਨੇ, ਜਿਵੇਂ ਆਪਾਂ ਫਾਰਮ ਦੇ ਵਿੱਚ ਕਰਵਾਏ ਹੋਏ ਹਨ। ਬਾਕੀ ਤੁਸੀਂ ਇਹ ਫਾਰਮ ਵੀ ਆਪਣੇ ਕੋਲੋਂ ਪ੍ਰਾਪਤ ਕਰ ਸਕਦੇ ਹੋ। ਸੋ ਹੁਣ ਗੱਲ ਕਰਦੇ ਹਾਂ ਜੀ, ਉਹ ਜਿਹੜੀ ਪਹਿਲਾਂ ਆਪਾਂ ਫਾਰਮ ਦੇਖਿਆ ਉਹ ਹੈ ਜੀ ਦਾਦਕਿਆਂ ਵੱਲੋਂ NOC, ਯਾਨੀ ਕਿ ਤੁਹਾਡੇ ਖੁਦ ਦੇ ਪਰਿਵਾਰ ਵੱਲੋਂ। ਉਸ ਤੋਂ ਬਾਅਦ ਦੂਜੀ ਜਿਹੜੀ ਆਪਣੀ NOC ਲੈਣੀ ਹੁੰਦੀ ਹੈ ਜੀ, ਆਪਾਂ ਨੇ ਨਾਨਕਿਆਂ ਤੋਂ ਲੈਣੀ ਹੁੰਦੀ ਹੈ। ਉਹ ਤੁਸੀਂ ਕਿਸੇ ਵੱਲੋਂ ਵੀ ਲੈ ਸਕਦੇ ਹੋ, ਨਾਨਾ, ਨਾਨੀ, ਮਾਮਾ, ਤਾਂ ਉਹਨਾਂ ਵੱਲੋਂ ਤੁਸੀਂ ਜਿਹੜਾ ਇਹ NOC apply ਕਰਵਾ ਸਕਦੇ ਹੋ। ਤਾਂ ਸੇਮ ਫਾਰਮ ਲੱਗੇਗਾ ਇਸ ਦੇ ਵਿੱਚ ਵੀ, ਔਰ ਇਹ ਫਾਰਮ ਜਿਹੜਾ ਤੁਹਾਡੇ ਮਾਮਾ ਵੱਲੋਂ ਜਾਂ ਨਾਨੇ ਵੱਲੋਂ ਭਰਿਆ ਜਾਵੇਗਾ, ਜਿਸ ਦੇ ਵਿੱਚ ਤੁਸੀਂ ਪਹਿਲਾਂ ਉਹਨਾਂ ਦਾ ਡਾਟਾ ਲਿਖਣਾ ਹੈ, ਠੀਕ ਹੈ ਜੀ। ਉਹਨਾਂ ਦਾ ਡਾਟਾ ਲਿਖਣ ਤੋਂ ਬਾਅਦ ਉਹਨਾਂ ਦਾ ਪਿੰਡ, ਨਾਮ, ਮਾਤਾ ਪਿਤਾ, ਉਹ ਸਾਰਾ ਤੁਸੀਂ ਉਸੇ ਤਰ੍ਹਾਂ ਸੇਮ ਭਰ ਲੈਣਾ ਹੈ ਜੀ। ਉਸ ਤੋਂ ਬਾਅਦ ਬਿਨੈਕਾਰ ਦਾ ਵੇਰਵਾ, ਬਿਨੈਕਾਰ ਦਾ ਲਾਭਪਾਤਰੀ ਨਾਲ ਕੀ ਰਿਸ਼ਤਾ। ਤਾਂ ਇੱਥੇ ਹੁਣ ਜਿਵੇਂ ਮਾਮਾ ਆ ਗਿਆ, ਪਰ ਪਿੱਛੇ ਆਪਾਂ ਸੈਲਫ ਲਿਖਿਆ ਹੋਇਆ ਸੀ, ਤੇ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਆਪਣਾ ਜਿਹੜਾ ਤੁਸੀਂ ਨਾਮ ਦਰਜ ਕਰ ਦੇਣੇ ਨੇ, ਬਿਨੈਕਾਰ ਦਾ ਨਾਮ, ਪਿਤਾ ਦਾ ਨਾਮ, ਮਾਤਾ ਦਾ ਨਾਮ, ਠੀਕ ਹੈ ਜੀ। ਇਹ ਜਿਹੜੇ ਨਾਮ ਨੇ ਇਹ ਬੱਚੇ ਦੇ ਮਾਮੇ ਦੇ ਲਿਖੇ ਜਾਣਗੇ, ਠੀਕ ਹੈ ਜੀ। ਉਹਨਾਂ ਮਾਮੇ ਦਾ ਪਿਤਾ ਦਾ ਨਾਮ, ਮਾਤਾ ਦਾ ਨਾਮ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਇਹ ਸਾਰਾ ਇੱਥੇ ਦਰਜ ਕਰ ਦੇਣਾ, ਉੱਥੋਂ ਦਾ ਐਡਰੈਸ ਦਰਜ ਕਰ ਦੇਣਾ।
ਸੋ ਦੋਸਤੋ, ਉਸ ਤੋਂ ਬਾਅਦ ਜੋ ਤੁਸੀਂ ਸਰਟੀਫਿਕੇਟ ਦੇ ਵਿੱਚ ਨਾਮ ਚਾਹੁੰਦੇ ਹੋ, ਅੱਗੇ ਆ ਗਿਆ ਲਾਭਪਾਤਰੀ ਦਾ ਨਿੱਜੀ ਵੇਰਵਾ। ਲਾਭਪਾਤਰੀ ਕੌਣ ਹੁੰਦਾ ਜੀ? ਜਿਹਨੇ ਸਰਟੀਫਿਕੇਟ ਆਪਦੇ ਲਈ ਬਣਵਾਉਣਾ ਹੈ। ਤਾਂ ਇੱਥੇ ਤੁਹਾਡਾ ਖੁਦ ਦਾ ਡਾਟਾ ਆਵੇਗਾ, ਜੋ ਤੁਸੀਂ ਨਾਮ ਜਨਮ ਸਰਟੀਫਿਕੇਟ ਦੇ ਵਿੱਚ ਚਾਹੁੰਦੇ ਹੋ, ਤਾਂ ਉਹ ਤੁਸੀਂ ਇੱਥੇ ਟਾਈਪ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਜਨਮ ਮਿਤੀ ਉਵੇਂ ਸੇਮ ਲਿਖਣੀ ਹੈ, ਆਪਣਾ ਜੈਂਡਰ ਸਿਲੈਕਟ ਕਰਨਾ ਹੈ ਔਰ ਆਪਣਾ ਜਿਹੜਾ ਐਡਰੈਸ ਇੱਥੇ ਲਿਖਣਾ ਹੈ। ਔਰ ਸੇਮ ਉਸੇ ਤਰ੍ਹਾਂ ਤੁਸੀਂ ਸਾਰਾ ਡਾਟਾ ਇਹ ਫਿਲ ਕਰ ਦੇਣਾ, ਜਿਵੇਂ ਆਪਾਂ ਪਿਛਲੇ ਫਾਰਮ 'ਚ ਕਰਿਆ ਸੀਗਾ। ਬਾਅਦ ਇੱਥੇ ਵੀ ਤੁਸੀਂ ਜਿਹੜਾ ਆਪਣਾ ਈਅਰ ਸਿਲੈਕਟ ਕਰਨਾ ਹੈ ਜੀ, 2004 ਔਰ 2006, ਜਾਂ ਮੰਨ ਲਓ ਤੁਹਾਡਾ ਜੇ ਜਨਮ, ਜੇਕਰ ਤੁਹਾਡਾ ਬਾਇਓਡਾਟਾ 5 ਦਾ ਹੈ ਤਾਂ ਤੁਸੀਂ 4 ਔਰ 6 ਲਿਖੋਗੇ। ਤਾਂ ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਇੱਕ ਸਾਲ ਅੱਗੇ ਔਰ ਇੱਕ ਸਾਲ ਪਿੱਛੇ ਦਾ ਜਿਹੜਾ ਇੱਥੇ ਈਅਰ ਮੈਂਸ਼ਨ ਕਰਨਾ ਹੈ ਕਿ ਇਸ ਸਾਲ ਦੇ ਵਿੱਚ ਵਿੱਚ ਸਾਡਾ ਡਾਟਾ ਚੈੱਕ ਕੀਤਾ ਜਾਵੇ। ਤਾਂ ਦੋਸਤੋ, ਉਸ ਤੋਂ ਬਾਅਦ ਇਹ ਫਾਰਮ ਵੀ ਤੁਹਾਡਾ ਫਿਲ ਹੋ ਜਾਏਗਾ। ਉਸ ਤੋਂ ਬਾਅਦ ਜਦੋਂ ਤੁਸੀਂ ਇਹਨਾਂ ਫਾਰਮਾਂ ਨੂੰ ਜਮ੍ਹਾਂ ਕਰਵਾਓਗੇ ਤਾਂ ਤੁਹਾਨੂੰ ਇਸ ਤਰ੍ਹਾਂ ਦੀ NOC ਪ੍ਰਾਪਤ ਹੋਵੇਗੀ। NOC ਤੁਸੀਂ ਫਾਰਮ ਦੇਖ ਸਕਦੇ ਹੋ। ਇਹ NOC ਦਾ ਜਿਹੜਾ NOC ਨਿਕਲੀ ਹੋਈ ਹੈ, NOC ਜਦੋਂ ਬਣ ਜਾਂਦੀ ਹੈ ਤਾਂ ਇਸ ਤਰ੍ਹਾਂ ਦੀ ਦਿਖਦੀ ਹੈ। ਤਾਂ ਇਸ ਦੇ ਵਿੱਚ ਕਲੀਅਰਲੀ ਮੈਂਸ਼ਨ ਕੀਤਾ ਹੁੰਦਾ ਕਿ ਤੁਹਾਡਾ ਜੋ ਡਾਟਾ ਹੈ ਉਹ ਸਾਡੇ ਕੋਲੇ ਜਿਹੜਾ ਨਹੀਂ ਹੈ, ਤਾਂ ਇੱਥੋਂ ਇੱਥੋਂ ਦਾ ਜਿਹੜਾ ਬੱਚੇ ਦਾ ਜਿਹੜਾ NOC ਉਹ ਦਿੱਤੀ ਜਾਂਦੀ ਹੈ, ਤਾਂ ਉਹ ਆਪਣਾ ਸਰਟੀਫਿਕੇਟ ਅਪਲਾਈ ਕਰ ਸਕਦਾ ਹੈ। ਸੋ ਇਹ NOC ਹੈਗੀ ਹੈ ਜੀ ਦਾਦਕਿਆਂ ਵੱਲੋਂ, ਔਰ ਦੂਜੀ NOC ਜੋ ਆਪਾਂ ਨੂੰ ਮਿਲਦੀ ਹੈ ਉਹ ਹੁੰਦੀ ਹੈ ਜੀ ਨਾਨਕਿਆਂ ਵੱਲੋਂ। ਤਾਂ ਇਹ ਜਿਹੜੀ NOC ਹੈ, ਇਹ ਨਾਨਕਿਆਂ ਵੱਲੋਂ ਮਿਲੀ ਹੋਈ ਹੈ। ਤਾਂ ਇਹ ਦੋ NOC ਆਪਣੇ ਕੋਲੇ ਹੋਣੀਆਂ ਬਹੁਤ ਜ਼ਰੂਰੀ ਆ। ਜੇਕਰ ਆਪਣੇ ਕੋਲੇ ਦੋ ਤਰ੍ਹਾਂ ਦੀ NOC ਹੁੰਦੀ ਹੈ, ਨਾਨਕੇ ਔਰ ਦਾਦਕੇ ਵਾਲੀ, ਤਾਂ ਫਿਰ ਹੀ ਆਪਾਂ ਜਿਹੜਾ ਲੇਟ ਇਤਰਾਜ਼ ਦੀ ਜਿਹੜੀ ਫਾਈਲ ਉਹ ਭਰ ਕੇ ਆਪਣਾ ਸਰਟੀਫਿਕੇਟ ਬਣਵਾ ਸਕਦੇ ਹਾਂ। ਸੋ ਦੋਸਤੋ, I hope ਅੱਜ ਦੀ ਜਾਣਕਾਰੀ ਨਾਲ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਔਰ ਜਿਹੜੇ ਦੋਸਤਾਂ ਨੇ ਆਪਣਾ ਜਨਮ ਸਰਟੀਫਿਕੇਟ ਬਣਾਉਣਾ ਹੈ ਤਾਂ ਉਹਨਾਂ ਦਾ ਫਸਟ ਸਟੈਪ ਜਿਹੜਾ ਹੋਵੇਗਾ ਜੀ, ਉਹ ਫਸਟ ਸਟੈਪ ਇਹ ਆ, ਜਿਹੜੇ ਤਰੀਕੇ ਨਾਲ ਤੁਸੀਂ ਆਪਣਾ ਜਨਮ ਸਰਟੀਫਿਕੇਟ ਆਸਾਨੀ ਦੇ ਨਾਲ ਬਣਾ ਸਕਦੇ ਹੋ। ਇਸ ਤੇ ਤੁਹਾਨੂੰ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਨੀਅਰ ਅਬਾਊਟ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਆਪਣਾ ਸਰਟੀਫਿਕੇਟ ਬਣਾ ਸਕਦੇ ਹੋ, ਕਿਉਂਕਿ NOC 5 ਤੋਂ 6 ਦਿਨਾਂ ਦੇ ਵਿੱਚ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਨਵਾਂ ਪ੍ਰੋਸੈਸ ਜਿਹੜਾ, ਉਸ ਤੋਂ ਬਾਅਦ ਫਾਈਲ ਭਰ ਕੇ ਲਾਉਣੇ ਹੋ, ਤਾਂ ਉਹ ਤੁਹਾਡਾ ਨੀਅਰ ਅਬਾਊਟ 10 ਦਿਨ ਦੇ ਵਿੱਚ ਵਿੱਚ, ਇੱਕ ਮਹੀਨੇ ਦੇ ਵਿੱਚ ਤੁਹਾਡਾ ਸਰਟੀਫਿਕੇਟ ਬਣ ਜਾਵੇਗਾ। ਔਰ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਜਨਮ ਸਰਟੀਫਿਕੇਟ ਬਹੁਤ ਜ਼ਰੂਰੀ ਹੈ, ਹਰ ਇੱਕ ਥਾਂ ਤੇ ਇਸ ਦੀ ਲੋੜ ਪੈਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ NOC apply ਕਰਵਾ ਕੇ ਉਸ ਤੋਂ ਬਾਅਦ ਤੁਸੀਂ ਆਪਣਾ ਜਨਮ ਸਰਟੀਫਿਕੇਟ ਅਪਲਾਈ ਕਰ ਸਕਦੇ ਹੋ। ਸੋ ਇਸ ਤੋਂ ਅਗਲੀ ਵੀਡੀਓ ਆਪਾਂ ਅਪਲੋਡ ਕਰਾਂਗੇ, ਜਿਸ ਦੇ ਵਿੱਚ ਆਪਾਂ ਦੱਸਾਂਗੇ ਕਿ ਤੁਸੀਂ ਆਪਣੇ ਜਨਮ ਸਰਟੀਫਿਕੇਟ ਦੀ ਲੇਟ ਇੰਤਰਾਜ ਦੀ ਜਿਹੜੀ ਫਾਈਲ ਉਹ ਕਿਵੇਂ ਭਰਨੀ ਹੈ, ਕਿਵੇਂ ਉਸ ਨੂੰ ਟਾਈਪ ਕਰਨਾ ਹੈ। ਪੂਰਾ ਪ੍ਰੋਸੈਸ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਉਹ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ ਤਾਂ ਫੇਰ ਹੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗਾ ਔਰ ਤੁਸੀਂ ਅਗਲੀ ਵੀਡੀਓ ਦੇਖ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਨਾਲ ਦੇ ਨਾਲ ਹੀ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਇਸ ਜਾਣਕਾਰੀ ਨੂੰ ਪ੍ਰਾਪਤ ਕਰਕੇ ਆਪਣੇ ਸਰਟੀਫਿਕੇਟ ਬਣਾ ਸਕਦੇ ਨੇ। ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ NOC apply ਕਰਨੀ ਚਾਹੁੰਦੇ ਹੋ ਕਿ ਜਾਂ ਨਹੀਂ ਕਰਨੀ, ਜਾਂ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਤਾਂ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਇਸੇ ਤਰ੍ਹਾਂ ਦੀ ਇਨਫੋਰਮੇਟਿਵ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।